ਵਿਸ਼ਵ ਪੱਧਰ ਤੇ ਵੱਡੀਆਂ ਵੱਡੀਆਂ ਤਬਦੀਲੀਆਂ ਵਾਪਰ ਜਾਂਦੀਆਂ। ਅਸੀਂ ਸਾਰੇ ਜਾਣਦੇ ਹਾਂ ਕੁਵੈਤ ਦੇ ਵਿੱਚ ਕੀ ਹੋਇਆ ਸੀ। ਇੱਕ ਖਾਸ ਇਨਸੀਡੈਂਟ ਇਹੋ ਜਿਹਾ ਹੋਇਆ ਜਿੱਥੇ ਉੱਥੋਂ ਸਾਰੇ ਬਾਹਰਲੇ ਵਿਅਕਤੀਆਂ ਨੂੰ ਆਪਣੀ ਸਾਰੀ ਪੂੰਜੀ ਛੱਡ ਕੇ ਆਪਣੇ ਮੂਲ ਨਿਵਾਸ ਦੇ ਵਿੱਚ ਫਿਰ ਆਉਣਾ ਪਿਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪ੍ਰਵਾਸ ਬਾਰੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਬਹੁਤ ਸਾਰੇ ਪ੍ਰੋਟੈਸਟ ਹੋ ਰਹੇ ਹੈ। ਜੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਆਸਟਰੇਲੀਆ ਦੇ ਵਿੱਚ ਪ੍ਰੋਟੈਸਟ ਹੋਇਆ ਕਿ ਜਿਹੜੇ ਪ੍ਰਵਾਸੀ ਲੋਕ ਇੱਥੇ ਆਏ ਹੋਏ ਹੈ ਉਹ ਸਾਡੇ ਸੱਭਿਆਚਾਰ ਲਈ, ਸਾਡੀਆਂ ਨੌਕਰੀਆਂ ਲਈ, ਆਰਥਿਕਤਾ ਲਈ ਖਤਰਾ ਬਣ ਰਹੇ ਹੈ ਤੇ ਉਹਨਾਂ ਸਾਰੇ ਲੋਕਾਂ ਨੂੰ ਬਾਹਰ ਕੱਢੋ। ਭਾਵੇਂ ਇਸ ਤੇ ਉਹਨਾਂ ਦੀ ਸਰਕਾਰ ਵੱਲੋਂ, ਉਹਨਾਂ ਦੇ ਸੰਬੰਧਿਤ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਉਹਨਾਂ ਦੇ ਇਸ ਪ੍ਰੋਟੈਸਟ ਨਾਲ ਸਹਿਮਤ ਨਹੀਂ ਹੈ। ਇਸੇ ਹੀ ਤਰੀਕੇ ਨਾਲ ਬਹੁਤ ਸਾਰੀਆਂ ਇੱਕਾ ਦੁੱਕਾ ਘਟਨਾਵਾਂ ਦੇ ਨਾਲ ਨਾਲ ਵੱਡੀਆਂ ਘਟਨਾਵਾਂ ਵੀ ਹੁੰਦੀਆਂ ਰਹਿੰਦੀਆਂ। ਜਦੋਂ ਤੋਂ ਡੋਨਲਡ ਟਰੰਪ ਦੀ ਗੌਰਮੈਂਟ ਆਈ ਹੈ, ਵਾਈਟ ਸੁਪਰਮੇਸੀ ਦੀ ਗੱਲ ਕੀਤੀ ਜਾਣ ਲੱਗੀ ਹੈ, ਮੇਕ ਅਮਰੀਕਾ ਗ੍ਰੇਟ ਅਗੇਨ ਦੇ ਨਾਅਰੇ ਲੱਗਣ ਲੱਗੇ ਹੈ, ਜਾਂ ਆਪਾਂ ਇਹ ਕਹੀਏ ਕਿ ਕਈ ਉਹ ਪ੍ਰਵਾਸੀ ਜਿਹੜੇ ਲੀਗਲ ਨਹੀਂ ਸੀ ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਬਹੁਤ ਹੀ ਡੀਗ੍ਰੇਡ ਕਿਸਮ ਦੇ ਤਰੀਕੇ ਦੇ ਨਾਲ ਭਾਰਤ ਵਿੱਚ ਜਾਂ ਬਾਕੀ ਮੁਲਕਾਂ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕੀਤੀ ਜਾਂ ਭੇਜੇ ਗਏ ਹੈ। ਉਸ ਤੋਂ ਬਾਅਦ ਇੱਕ ਲਗਾਤਾਰ ਮਾਹੌਲ ਬਣਦਾ ਜਾ ਰਿਹਾ ਹੈ। ਉਹ ਮਾਹੌਲ ਕੀ ਬਣਦਾ ਜਾ ਰਿਹਾ ਹੈ ਕਿ ਉਹ ਮੁਲਕ ਜਿਹੜੇ ਕਿਸੇ ਸਮੇਂ ਬਾਕੀ ਮੁਲਕਾਂ ਤੇ ਧਾੜਵੀ ਬਣ ਕੇ ਜਾਂਦੇ ਰਹੇ ਹੈ, ਉਹ ਮੁਲਕ ਜਿਨ੍ਹਾਂ ਨੇ ਉੱਥੋਂ ਦੇ ਨੇਟਿਵ ਲੋਕਾਂ ਨੂੰ, ਬਸਤੀਆਂ ਨੂੰ ਉਜਾੜ ਕੇ ਹਜ਼ਾਰਾਂ ਤੇ ਲੱਖਾਂ ਲੋਕਾਂ ਦਾ ਕਤਲ ਕਰਕੇ, ਭਾਵੇਂ ਆਸਟ੍ਰੇਲੀਆ ਦੀ ਗੱਲ ਹੋਵੇ, ਨਿਊਜ਼ੀਲੈਂਡ ਦੀ, ਅਮਰੀਕਾ ਦੀ ਗੱਲ ਹੋਵੇ, ਕੈਨੇਡਾ ਦੀ ਹੋਵੇ, ਉਹਨਾਂ ਨੂੰ ਉਜਾੜੇ ਤੋਂ ਬਾਅਦ ਆਪਣੀ ਧਰਤੀ ਬਣਾਇਆ। ਉਦੋਂ ਇਹ ਲੋਕ ਵੀ ਪ੍ਰਵਾਸੀ ਨਹੀਂ ਕਹੇ ਜਾ ਸਕਦੇ, ਧਾੜਵੀ ਸੀ। ਪਰ ਹੌਲੀ-ਹੌਲੀ ਹਾਲਾਤ ਬਦਲਦੇ ਗਏ। ਹਾਲਾਤ ਬਦਲਣ ਦੇ ਨਾਲ ਉਹਨਾਂ ਮੁਲਕਾਂ ਦੇ ਵਿੱਚ ਇਹਨਾਂ ਦੀ ਹੈਜਮਨੀ ਬਣੀ। ਜਦੋਂ ਪ੍ਰਵਾਸ ਦੀ ਸ਼ੁਰੂਆਤ ਹੁੰਦੀ ਹੈ, ਜਿਹੜੇ ਵੀ ਪ੍ਰਵਾਸੀ ਗਏ ਹੈ ਉਹ ਕਿਸੇ ਵੀ ਮੁਲਕ ਦੇ ਵਿੱਚ ਧੱਕੇ ਨਾਲ ਨਹੀਂ ਗਏ, ਬਲਕਿ ਉਸ ਮੁਲਕ ਦੀਆਂ ਲੋੜਾਂ ਦੀ ਪੂਰਤੀ ਲਈ ਉਹਨਾਂ ਵੱਲੋਂ ਬਣਾਏ ਹੋਏ ਨਿਯਮਾਂ ਨੂੰ ਪੂਰਾ ਕਰਕੇ ਉਹਨਾਂ ਦੀ ਐਮਬੈਸੀ ਦੁਆਰਾ ਪ੍ਰਵਾਨਿਤ ਤੌਰ ਤੇ ਵੀਜ਼ਾ ਲੈ ਕੇ ਅਤੇ ਸੰਬੰਧਿਤ ਮੁਲਕ ਦੇ ਵਿੱਚ ਵਰਕ ਪਰਮਿਟ ਲੈ ਕੇ ਹੀ ਉਹ ਵਿਅਕਤੀ ਸਾਰੇ ਦੇ ਸਾਰੇ ਉੱਥੇ ਸ਼ਾਮਲ ਹੋਏ ਹੈ। ਹੁਣ ਹਾਲਾਤ ਕੀ ਬਣ ਰਹੇ ਹੈ ਕਿ ਜਦੋਂ ਪ੍ਰਵਾਸੀਆਂ ਦੀ ਪਹਿਲੀ ਪੀੜ੍ਹੀ ਜਾਂਦੀ ਹੈ, ਉਹ ਸੰਘਰਸ਼ ਦੇ ਵਿੱਚ ਲੱਗੀ ਰਹਿੰਦੀ ਹੈ, ਲੇਬਰ ਕਰਦੀ ਰਹਿੰਦੀ ਹੈ। ਆਮ ਤੌਰ ਤੇ ਦੂਜੀ ਪੀੜ੍ਹੀ ਦੇ ਵਿੱਚ ਉਹਨਾਂ ਨੂੰ ਉਸ ਮੁਲਕ ਦੀ ਰਹਿਤਲ ਦਾ, ਆਬੋ ਹਵਾ ਦਾ, ਆਰਥਿਕਤਾ ਦਾ ਹਿਸਾਬ ਆ ਜਾਂਦਾ ਹੈ ਤੇ ਉਹ ਫਿਰ ਉੱਥੋਂ ਦੇ ਲੋਕਲ ਲੋਕਾਂ ਦੇ ਨਾਲ ਕੰਪੀਟ ਕਰਦੀ ਹੈ। ਇਸੇ ਕਰਕੇ ਅਸੀਂ ਜ਼ਿਕਰ ਕਰਦੇ ਹਾਂ ਕਿ ਕੈਲੀਫੋਰਨੀਆ ਦੀ ਖੇਤੀ ਦਾ ਵੱਡਾ ਹਿੱਸਾ ਜਿਹੜਾ ਉਹ Punjabi ਕਿਸਾਨਾਂ ਦੇ ਕਬਜ਼ੇ ਅਧੀਨ ਹੈ ਜਾਂ ਉਹ ਉੱਥੇ ਖੇਤੀ ਕਰ ਰਹੇ ਹੈ। ਹੋਰ ਬਹੁਤ ਸਾਰੇ ਮੁਲਕਾਂ ਦੇ ਵਿੱਚ ਭਾਰਤ ਤੋਂ ਗਏ ਹੋਏ ਪ੍ਰਵਾਸੀਆਂ ਨੇ ਵੱਡੇ ਪੱਧਰ ਤੇ ਉੱਥੇ ਆਪਣੇ ਬਿਜ਼ਨਸ ਹੈ ਜਿਹੜੇ ਉਹਨਾਂ ਨੂੰ ਸਥਾਪਿਤ ਕੀਤਾ ਹੋਇਆ ਹੈ। ਇਹਦੇ ਨਾਲ ਹੋ ਕੀ ਰਿਹਾ ਕਿ ਜਦੋਂ ਕੰਪੀਟੀਸ਼ਨ ਹੁੰਦਾ ਹੈ ਤਾਂ ਕੰਪੀਟੀਸ਼ਨ ਦੇ ਵਿੱਚ ਜਿਹੜੇ ਸਥਾਨਕ ਲੋਕ ਹੈ ਉਹਨਾਂ ਨੂੰ ਮਾਰ ਪੈਂਦੀ ਹੈ ਤੇ ਜ਼ਿਆਦਾ ਮਿਹਨਤ ਕਰਨ ਵਾਲੇ ਲੋਕ, ਘੱਟ ਵੇਜਸ ਤੇ ਕੰਮ ਕਰਨ ਵਾਲੇ ਲੋਕ ਉਹਨਾਂ ਦੀਆਂ ਕਈ ਵਾਰੀ ਨੌਕਰੀਆਂ ਵੀ ਹਥਿਆ ਲੈਂਦੇ ਹੈ। ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਆਪਾਂ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਜਿਹੜਾ ਟਰੱਕਿੰਗ ਦਾ ਕੰਮ ਸੀ ਜਾਂ ਕੈਨੇਡਾ ਦੇ ਵਿੱਚ ਹੋਰ ਕੰਸਟਰਕਸ਼ਨ ਦੀਆਂ ਜੌਬ ਸੀ ਜਾਂ ਕਈ ਹੋਰ ਵੀ ਧੰਦੇ ਜਿਨ੍ਹਾਂ ਦੇ ਵਿੱਚ ਤਕਰੀਬਨ ਤਕਰੀਬਨ ਜੇ ਆਪਾਂ ਹੁਣ ਕਹੀਏ ਕਿ ਵੱਡੇ ਪੱਧਰ ਤੇ ਜਿਹੜੇ ਪ੍ਰਵਾਸੀ ਲੋਕ ਹੈ ਉਹਨਾਂ ਨੇ ਉੱਥੋਂ ਦੀ ਰਿਪਲੇਸਮੈਂਟ ਕਰਤੀ। ਇਸ ਸਾਰੇ ਦੇ ਵਿੱਚੋਂ ਇੱਕਾ ਦੁੱਕਾ ਘਟਨਾਵਾਂ ਦੀ ਜੇ ਗੱਲ ਛੱਡ ਵੀ ਦਈਏ, ਹੁਣ ਵੱਡੇ ਪੱਧਰ ਤੇ ਉੱਥੇ ਇੱਕ ਇਸ ਕਿਸਮ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਵਾਸੀ ਸਾਡੇ ਸੱਭਿਆਚਾਰ ਲਈ, ਸਾਡੇ ਮੁਲਕ ਲਈ ਖਤਰਾ ਹੈ। ਤੇ ਇਹਦੇ ਲਈ ਬਹਾਨੇ ਕੀ ਬਣਾਏ ਜਾ ਰਹੇ ਹੈ? ਕਿਤੇ ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਇਲੀਗਲ ਐਕਟੀਵਿਟੀ ਹੁੰਦੀਆਂ ਉਹਨਾਂ 'ਚ ਪ੍ਰਵਾਸੀ ਸ਼ਾਮਲ ਹੁੰਦੇ ਹੈ ਜਾਂ ਹੋਰ ਕਈ ਕਿਸਮ ਦੇ ਬਹਾਨੇ ਬਣਾਏ ਜਾਂਦੇ ਹੈ। ਇੱਕ ਰੀਸੈਂਟ ਘਟਨਾ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਹੈ ਕਿ ਇੱਕ ਇੰਡੀਅਨ ਵਿਅਕਤੀ ਜਿਹੜਾ ਦੇਖਣ ਤੋਂ ਐਵੇਂ ਲੱਗਦਾ ਜਿਵੇਂ ਗੁਜਰਾਤ ਵਗੈਰਾ ਜਾਂ ਉਧਰਲੇ ਇਲਾਕਿਆਂ ਦਾ ਹੁੰਦਾ ਹੈ, ਉਸ ਨੂੰ ਇੱਕ ਅਮਰੀਕਨ ਕਹਿ ਰਿਹਾ ਹੈ ਕਿ "You are Indian, why you are in my country?" ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਜੇ ਇਸ ਕਿਸਮ ਦੇ hate crime, ਇਸ ਕਿਸਮ ਦੇ ਹੇਟ ਇਨਸੀਡੈਂਟ ਲਗਾਤਾਰ ਹੁੰਦੇ ਰਹਿਣਗੇ ਜਾਂ ਲੋਕਾਂ ਨੂੰ ਭੜਕਾਇਆ ਜਾਂਦਾ ਰਹੂਗਾ, ਤਾਂ ਉੱਥੇ ਉਹ ਸਮਾਂ ਵੀ ਆ ਸਕਦਾ ਹੈ ਜਦੋਂ ਪ੍ਰਵਾਸੀਆਂ ਤੇ ਮੂਲ ਨਿਵਾਸੀਆਂ ਦੇ ਵਿਚਕਾਰ ਕਲੈਸ਼ ਹੈ ਜਿਹੜਾ, ਮੂਲ ਨਿਵਾਸੀ ਭਾਵੇਂ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਕੁਝ ਸਮਾਂ ਪਹਿਲਾਂ ਦਾ ਪ੍ਰਵਾਸ ਕਰਕੇ ਉੱਥੇ ਵਾਈਟ ਲੋਕ ਗਏ ਹੋਏ ਹੈ, ਮੂਲ ਨਿਵਾਸੀ ਜਿਨ੍ਹਾਂ ਨੂੰ ਰੈੱਡ ਇੰਡੀਅਨ ਜਾਂ ਉੱਥੋਂ ਦੇ ਨੇਟਿਵ ਕਿਹਾ ਜਾਂਦਾ ਹੈ, ਉਹਨਾਂ ਨੂੰ ਤਾਂ ਬਿਲਕੁਲ ਹੀ ਸਾਈਡ ਲਾਈਨ ਕੀਤਾ ਹੋਇਆ ਹੈ। ਇਸ ਕਿਸਮ ਦੇ ਕਲੈਸ਼ ਹੈ ਜਿਹੜੇ ਜਿਹੜੇ ਪ੍ਰਵਾਸੀਆਂ ਦੇ ਵਿੱਚ ਤੇ ਉੱਥੋਂ ਦੇ ਜਿਹੜੇ ਪਹਿਲਾਂ ਗਏ ਹੋਏ ਪ੍ਰਵਾਸੀਆਂ ਦੇ ਵਿੱਚ ਲਗਾਤਾਰ ਵਧਣ ਦੀਆਂ ਸੰਭਾਵਨਾਵਾਂ ਜਿਹੜੀਆਂ ਉਹ ਬਣਦੀਆਂ ਜਾ ਰਹੀਆਂ। ਇਹਦਾ ਕੀ ਹੱਲ ਹੋਵੇ? ਕੀ ਪ੍ਰਵਾਸੀਆਂ ਨੂੰ ਉੱਥੋਂ ਕੱਢਿਆ ਜਾ ਸਕਦਾ ਹੈ? ਇਸ ਲਈ ਜੇ ਅਸੀਂ Punjab ਦੀ ਵੀ ਐਗਜ਼ਾਮਪਲ ਦੇ ਕੇ ਗੱਲ ਕਰੀਏ ਤਾਂ Punjab ਦੇ ਵਿੱਚ ਇੱਕ ਸਮਾਂ ਸੀ ਜਦੋਂ ਖੇਤੀ ਖੇਤੀ ਕਾਰਜ ਲਈ ਮਜ਼ਦੂਰਾਂ ਦੀ ਲੋੜ ਸੀ। ਉਦੋਂ ਯੂਪੀ ਅਤੇ ਬਿਹਾਰ ਤੋਂ ਮਜ਼ਦੂਰਾਂ ਨੂੰ ਜਾ ਕੇ ਇੱਥੇ ਲੈ ਕੇ ਆਂਦਾ ਜਾਂਦਾ ਸੀ। ਹੌਲੀ ਹੌਲੀ ਜਦੋਂ ਉਹ ਇੱਥੇ ਆਏ, ਇੱਥੇ ਆ ਕੇ ਐਸਟੈਬਲਿਸ਼ ਹੋਏ, ਉਹਨਾਂ ਨੇ ਇੱਥੋਂ ਦੀ ਰਹਿਤਲ, ਜੀਵਨ ਜਾਚ, ਸੱਭਿਆਚਾਰ ਨੂੰ ਅਪਣਾਇਆ, ਤਾਂ ਉਹ ਵੀ ਹੁਣ ਬਾਕੀ ਸਾਰੇ ਖਿੱਤਿਆਂ ਦੇ ਵਿੱਚ, ਕਿਉਂਕਿ ਜਿਹੜਾ ਇੱਥੋਂ ਦਾ ਵਾਸੀ ਹੋਊਗਾ, ਇੱਥੇ ਜੰਮਿਆ ਪਲਿਆ ਹੋਊਗਾ, ਉਹ ਸਾਰੀਆਂ ਸਹੂਲਤਾਂ ਲੋਕਲ ਲੈਂਦਾ ਤੇ ਲੋਕਲ ਹੀ ਬੰਦਿਆਂ ਨਾਲ ਉਹ ਜੌਬ ਮਾਰਕੀਟ ਵਿੱਚ, ਆਰਥਿਕਤਾ ਵਿੱਚ, ਸਮਾਜਿਕ ਕੰਮਾਂ ਦੇ ਵਿੱਚ ਕੰਪੀਟ ਵੀ ਕਰਦਾ ਹੈ। ਇਸੇ ਤਰੀਕੇ ਨਾਲ ਉੱਥੇ ਹੋਇਆ। ਉੱਥੋਂ ਦੀ ਬਾਹਰੀ ਲੋਕ ਜਿਹੜੇ ਦੇਸ਼ ਹੈ ਉਹਨਾਂ ਦੀ ਵੱਡੀ ਮਜਬੂਰੀ ਕੀ ਹੈ ਕਿ ਅੱਜ ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਆਸਟ੍ਰੇਲੀਆ ਜਿਹੜੇ ਪ੍ਰਵਾਸੀ ਉਹਨਾਂ ਨੇ ਬੁਲਾਏ ਹੋਏ ਆ ਉਹਨਾਂ ਤੋਂ ਬਿਨਾਂ ਸਰਵਾਈਵ ਕਰ ਸਕਦੇ ਆ? ਅਸੀਂ ਸਾਰੇ ਜਾਣਦੇ ਹਾਂ, ਜੇ ਪਾਪੂਲੇਸ਼ਨ ਦੀ ਗੱਲ ਵੀ ਕਰੀਏ ਤਾਂ ਉਹਨਾਂ ਮੁਲਕਾਂ ਦੇ ਵਿੱਚ ਲਗਾਤਾਰ ਸੀਨੀਅਰ ਲੋਕਾਂ ਦੀ ਪਾਪੂਲੇਸ਼ਨ ਵਧ ਰਹੀ ਹੈ।
ਉਹਨਾਂ ਲਈ ਮੈਡੀਕਲ ਪ੍ਰੋਫੈਸ਼ਨ, ਉਹਨਾਂ ਲਈ ਜਿਹੜੀਆਂ ਹੋਰ ਸਹਾਇਕ ਸਰਵਿਸਿਜ਼ ਹੈ, ਉਹਨਾਂ ਲਈ ਜਿਹੜੇ ਲੇਬਰ ਨਾਲ ਰਿਲੇਟਡ ਕਰਨ ਵਾਲੇ ਕੰਮ ਹੈ, ਟ੍ਰਾਂਜ਼ਿਟ ਨਾਲ ਰਿਲੇਟਡ ਕਰਨ ਵਾਲੇ ਕੰਮ ਹੈ, ਗਰੋਸਰੀ ਨਾਲ ਸੰਬੰਧਿਤ ਕਰਨ ਵਾਲੇ ਕੰਮ ਹੈ, ਉਹਨਾਂ ਦੀਆਂ ਫੂਡ ਸਟਾਲਸ ਜਿਹੜੀਆਂ ਚਲਾਉਣ ਦਾ ਧੰਦਾ ਕਰਨ ਵਾਲੇ ਲੋਕ ਹੈ, ਉਹ ਸਾਰੇ ਦੇ ਸਾਰੇ ਆਮ ਕਰਕੇ ਪ੍ਰਵਾਸੀ ਹੀ ਕਰ ਰਹੇ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਅੱਜ ਜੋ ਮਰਜ਼ੀ ਕੁਝ ਲੋਕ ਇਕੱਠੇ ਹੋ ਕੇ ਇਸ ਕਿਸਮ ਦੇ ਪ੍ਰੋਟੈਸਟ ਕਰੀ ਜਾਣ, ਪਰ ਇਹ ਸੰਭਵ ਹੀ ਨਹੀਂ ਕਿ ਉਹ ਮੁਲਕ ਪ੍ਰਵਾਸੀਆਂ ਤੋਂ ਬਿਨਾਂ ਗੁਜ਼ਾਰਾ ਕਰ ਸਕਣਗੇ ਜਾਂ ਚੱਲ ਸਕਣਗੇ। ਤੇ ਇਹਦੇ ਨਾਲ ਹੀ ਨਾਲ ਇੱਕ ਗੱਲ ਹੋਰ ਵੀ ਬਹੁਤ ਮਹੱਤਵਪੂਰਨ ਹੈ। ਉਹ ਗੱਲ ਇਹ ਹੈ ਕਿ ਸਾਡੇ ਬਹੁਤ ਸਾਰੇ ਪ੍ਰਵਾਸੀ ਫਿਰ ਆਪਣੇ ਮੂਲ ਵਾਸ ਨਾਲ ਜਾਂ ਨਿਵਾਸ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹੈ। ਉਹਨਾਂ ਦੇ ਵਿੱਚੋਂ ਕੁਝ ਵਿਅਕਤੀਆਂ ਨੇ ਬਾਹਰ ਦਾ ਤਜਰਬਾ ਲੈ ਕੇ ਆ ਕੇ ਉੱਥੇ ਵੀ ਉਹ ਚੰਗੇ ਤਰੀਕੇ ਨਾਲ ਸਫਲ ਇੰਟਰਪ੍ਰਨਿਓਰ ਬਣੇ ਸੀ ਤੇ ਉਹਨਾਂ ਨੇ ਆ ਕੇ Punjab ਦੇ ਵਿੱਚ ਵੀ ਛੋਟੀ-ਛੋਟੀ ਇੰਡਸਟਰੀ ਜਾਂ ਆਪਣੇ ਆਪ ਨੂੰ ਇੱਥੇ ਵੀ Punjab ਦੀ ਧਰਤੀ ਨਾਲ ਜੋੜਨਾ ਸ਼ੁਰੂ ਕੀਤਾ ਹੈ। ਇਸ ਕਰਕੇ ਹਾਲਾਤ ਬਦਲਣਿਆਂ ਦਾ ਦੁਨੀਆ ਭਰ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ। ਇਸ ਲਈ ਸਾਰੇ ਉਹ ਦੋਸਤ ਜਿਹੜੇ ਪੂਰਨ ਤੌਰ ਤੇ Punjab ਨਾਲੋਂ ਆਪਣਾ ਨਾਤਾ ਹੀ ਤੋੜਨਾ ਚਾਹੁੰਦੇ ਹੈ, ਉਹਨਾਂ ਨੂੰ ਵੀ ਇਹੀ ਗੁਜ਼ਾਰਿਸ਼ ਹੈ ਕਿ ਉਹ Punjab ਦੇ ਵਿੱਚ ਘੱਟੋ ਘੱਟ ਆਪਣੀਆਂ ਜੜ੍ਹਾਂ ਨੂੰ ਖਤਮ ਨਾ ਕਰਨ। ਹਾਲਾਤ ਬਦਲਦਿਆਂ ਦਾ ਕੋਈ ਪਤਾ, ਅਸੀਂ ਨਹੀਂ ਚਾਹੁੰਦੇ ਜਾਂ ਅਸੀਂ ਇਹ ਉਮੀਦ ਨਹੀਂ ਰੱਖਦੇ ਕਿ ਇਹਨਾਂ ਮੁਲਕਾਂ ਦੇ ਵਿੱਚ ਵੀ ਇਸ ਕਿਸਮ ਦਾ ਕੁਝ ਵਾਪਰ ਸਕਦਾ ਹੈ, ਪਰ ਫਿਰ ਵੀ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਮੂਲ ਨਿਵਾਸ Punjab ਦੇ ਨਾਲ ਆਪਣੀਆਂ ਜੜ੍ਹਾਂ ਜੋੜ ਕੇ ਰੱਖੋ। ਇੱਥੋਂ ਸਾਰਾ ਕੁਝ ਸਮੇਟ ਕੇ ਨਾ ਜਾਓ। ਜੇ ਪੋਸੀਬਲ ਹੋ ਸਕੇ, ਤੁਹਾਡੇ ਹਾਲਾਤ ਇਜਾਜ਼ਤ ਦਿੰਦੇ ਹੈ, ਤਾਂ ਕੁਝ ਨਾ ਕੁਝ ਇੱਥੇ ਵੀ ਇਨਵੈਸਟ ਕਰੋ। ਹਾਲਾਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ Punjab ਦੀ ਹਰ ਗੱਲ ਨਾਲ, ਹਰ ਦੁੱਖ ਦਰਦ, ਹਰ ਵਿਚਾਰ ਜੋ ਵੀ Punjab ਦੇ ਵਿੱਚੋਂ ਉੱਠਦਾ ਹੈ, ਭਾਵੇਂ ਉਹ ਕਿਸਾਨੀ ਮੋਰਚਾ ਹੋਵੇ ਜਾਂ ਅੱਜ ਦੇ ਹੜ੍ਹਾਂ ਦੀ ਗੱਲ ਹੋਵੇ, ਉੱਥੇ ਹਰ ਵੇਲੇ ਜਿਹੜੇ ਐਨ ਆਰ I Punjabi ਆ, ਉਹ ਸਹਾਇਤਾ ਲਈ ਤਿਆਰ ਰਹਿੰਦੇ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਵੀ Punjabi ਹੈ ਜਿਹੜੇ ਸਾਡੇ, ਜੇ ਉਹਨਾਂ ਨੂੰ ਬਾਹਰ ਸੰਕਟ ਆਉਂਦਾ ਜਾਂ ਇੱਥੇ ਸੰਕਟ ਆਉਂਦਾ, ਤਾਂ ਜਿਹੜੇ ਬਾਹਰਲੇ ਭਰਾ ਤੇ ਇੱਥੋਂ ਦੇ ਭਰਾ ਉਹ ਰਲ ਕੇ ਸੰਕਟ ਨੂੰ ਨਿਪਟਣ ਦੇ ਵਿੱਚ ਕਾਮਯਾਬ ਹੋਣਗੇ। ਪਰ ਜਿਹੜੇ ਵਿਸ਼ਵ ਪੱਧਰ ਤੇ ਪ੍ਰਵਾਸੀਆਂ ਬਾਰੇ ਹਾਲਾਤ ਬਣਾਏ ਜਾ ਰਹੇ ਹੈ, ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਧੰਨਵਾਦ।